ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਾਂਗਰੀ ਨਦੀ, ਪਿੰਡ ਬੁਧਮੋਰ, ਹਲਕਾ ਸਨੌਰ, ਜ਼ਿਲ੍ਹਾ Patiala. ਹਾਲਾਤ ਤੁਸੀਂ ਵੇਖ ਸਕਦੇ ਹੋ, ਸਾਰੀਆਂ ਫਸਲਾਂ ਤਬਾਹ ਹੋ ਚੁੱਕੀਆਂ ਹਨ। ਸੋ ਪ੍ਰਸ਼ਾਸਨ ਨੂੰ ਗੌਰ ਕਰਨੀ ਚਾਹੀਦੀ ਹੈ, ਜਿੰਨੀ ਵੀ ਫਸਲ ਡੁੱਬੀ ਹੈ ਇੱਥੇ ਸਭ ਦਾ ਮੁਆਵਜ਼ਾ ਦਿੱਤਾ ਜਾਏ। ਬਹੁਤ ਹੀ ਪਾਣੀ ਚੜ੍ਹਿਆ ਹੋਇਆ ਟਾਂਗਰੀ ਨਦੀ 'ਚ। SDM ਸਾਹਿਬ ਸਾਡੇ ਟਾਂਗਰੀ ਨਦੀ ਦਾ ਜਾਇਜ਼ਾ ਲੈਂਦੇ ਹੋਏ। ਤੇ ਦੇਖੋ ਕਿੰਨਾ ਪਾਣੀ ਆਇਆ। ਤੇ ਸੜਕਾਂ ਦੇ ਹਾਲਾਤ ਵੀ ਵੇਖੋ ਤੁਸੀਂ, ਕੋਈ ਸੜਕ ਵੱਲ ਵੀ ਕੋਈ ਧਿਆਨ ਨਹੀਂ ਦਿੰਦਾ ਹੈਗਾ। ਇੰਨੀਆਂ ਸੜਕਾਂ ਖਰਾਬ ਹਨ, ਥਾਂ ਥਾਂ 'ਤੇ ਅੱਧੇ ਅੱਧੇ ਫੁੱਟ ਦਾ ਟੋਆ ਹੈ। ਦੇਖੋ ਸੜਕਾਂ ਦੇ ਹਾਲਾਤ। ਮੀਰਾਪੁਰ ਤੋਂ ਲੈ ਕੇ ਭੱਠ ਮਾਜਰੇ ਤੱਕ ਸਾਰੀ ਸੜਕ ਇਹ ਟੁੱਟੀ ਹੋਈ ਹੈ। ਇਹਦਾ ਕਿਸੇ ਵੱਲ ਕੋਈ ਧਿਆਨ ਨਹੀਂ ਹੈਗਾ। ਦੇਖੋ, ਸਾਰੀ ਹੋਈ ਸੜਕ ਟੁੱਟੀ ਹੋਈ ਹੈ ਇਹ ਭੱਠ ਮਾਜਰੇ ਤੱਕ। ਮੇਨ ਰੋਡ ਦਿੱਲੀ ਦਾ ਹੈ, Patiala ਏ ਤੋਂ ਦਿੱਲੀ ਜਾਂਦਾ ਹੈ ਸਿੱਧਾ ਮੇਨ ਰੋਡ। ਹਾਲਾਤ ਵੇਖੋ ਰੋਡ ਦੇ। ਜਿਹੜੀ ਵੀ ਸਰਕਾਰ ਆਉਂਦੀ, ਲਾਰੇ ਲਾ ਕੇ ਤੁਰ ਜਾਂਦੀ ਹੈ, ਕੋਈ ਕੰਮ ਨਹੀਂ ਕਰਦਾ। 3 ਸਾਲ ਹੋ ਗਏ ਸੜਕ ਟੁੱਟੀ ਨੂੰ। ਪਹਿਲਾਂ ਪਾਣੀ ਨਾਲ 2023 'ਚ ਸੜਕ ਟੁੱਟੀ ਸੀ ਇਹ। ਸੜਕ ਦੀ ਵੀ ਕਿਸੇ ਨੇ ਗੌਰ ਨਹੀਂ ਕੀਤੀ। ਜਾਂ ਪਿੰਡ ਬੁਧਮੋਰ ਤਕਰੀਬਨ ਸਾਰੀਆਂ ਫਸਲਾਂ ਡੁੱਬ ਕੇ ਖਤਮ ਹੋ ਚੁੱਕੀਆਂ ਹਨ। ਦੇਖ ਸਕਦੇ ਹੋ ਤੁਸੀਂ, ਪਾਣੀ ਹੀ ਪਾਣੀ ਹੈ। ਪੱਕਣ ਨੂੰ ਸਿਰਫ 10-15 ਦਿਨਾਂ 'ਚ ਪੱਕ ਜਾਣੀ ਸੀ ਫਸਲ ਇਹ। ਬਹੁਤ ਹੀ ਭਾਰੀ ਨੁਕਸਾਨ ਹੋਇਆ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹਾਲਾਤ ਦੇਖੋ ਤੁਸੀਂ। ਇਹ ਗੁਰੂ ਤੇਗ ਬਹਾਦਰ ਸਾਹਿਬ ਪਿੰਡ ਬੁਧਮੋਰ ਦਾ। ਦੇਖੋ ਸੜਕ 'ਤੇ ਪਾਣੀ ਕਿੰਨਾ ਹੈ।
ਸੋ ਸਰਕਾਰ ਕਿਸੇ ਵੀ ਕਿਸਮ ਦਾ ਕੋਈ ਧਿਆਨ ਨਹੀਂ ਦਿੰਦੀ, ਨਾ ਕੋਈ ਨੈਸ਼ਨਲ ਮੀਡੀਆ ਕੋਈ ਖਬਰ ਲਾਉਂਦੀ, ਨਾ ਮੋਦੀ ਸਰਕਾਰ ਨੇ ਅੱਜ ਤੱਕ ਕੋਈ ਭਾਸ਼ਣ ਦਿੱਤਾ ਪੰਜਾਬ ਬਾਰੇ। ਅਫਗਾਨਿਸਤਾਨ 'ਚ ਭੂਚਾਲ ਆਇਆ ਅਤੇ ਉਹਦੇ ਬਾਰੇ ਮੋਦੀ ਸਾਹਿਬ ਬੋਲ ਰਹੇ ਹਨ ਅਤੇ ਪੰਜਾਬ ਵੱਲ ਕੋਈ ਧਿਆਨ ਨਹੀਂ ਇਹਨਾਂ ਦਾ, ਮੋਦੀ ਸਾਹਿਬ ਦਾ। ਦੇਖੋ ਹਾਲਾਤ, ਪਾਣੀ ਹੀ ਪਾਣੀ ਹੋਇਆ ਪਿਆ। ਇਸ ਪਿੰਡ 'ਚ ਹਰ ਸਾਲ ਪਾਣੀ ਆਉਂਦਾ, ਹਰ ਸਾਲ ਪਾਣੀ ਦੀ ਮਾਰ 'ਚ ਮਰਦਾ ਏ। ਵੋਟਾਂ ਲੈਣ ਵਾਲੇ ਵੋਟਾਂ ਲੈ ਕੇ ਚਲੇ ਜਾਂਦੇ ਹਨ, ਦੁਬਾਰਾ ਪਿੰਡ ਵੱਲ ਮੂੰਹ ਨਹੀਂ ਕਰਦੇ। ਇਹ ਸਾਰਾ ਫਸਲਾਂ ਦੇਖੋ ਸਾਰੀਆਂ ਡੁੱਬੀਆਂ ਪਈਆਂ ਹਨ। ਸੋ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਮੁਆਵਜ਼ਾ ਦਿੱਤਾ ਜਾਵੇ, ਕਿੱਲੇ ਪਿੱਛੇ 15,000 ਰੁਪਇਆ ਘੱਟ ਤੋਂ ਘੱਟ ਦਿੱਤਾ ਜਾਣਾ ਚਾਹੀਦਾ ਕਿੱਲੇ ਪਿੱਛੇ। ਟਾਂਗਰੀ ਅਤੇ ਮਾਰਕੰਡਾ ਇਹ ਦੋਵੇਂ ਸਾਡੇ ਪਿੰਡ ਕੋਲ ਆ ਕੇ ਹੀ ਰਲਦੇ ਹਨ, ਜਿਸ ਕਾਰਨ ਬਹੁਤ ਭਾਰੀ ਨੁਕਸਾਨ ਹੁੰਦਾ ਹੈ। ਸੋ ਇਹ ਪਾਣੀ ਸਾਰਾ ਬੈਕ ਮਾਰਦਾ ਸਾਡੇ ਪਿੰਡ। ਸਾਡੇ ਪਿੰਡ ਤੋਂ ਨੱਕਾ ਆ, ਉੱਥੇ Flood ਗੇਟ ਲਾਏ ਜਾਣ। ਦੋ Flood ਗੇਟ ਲੱਗਣ ਵਾਲੇ ਹਨ। ਆਹ ਸਾਹਮਣੇ ਨੱਕਾ ਹੈ, ਦੇਖੋ ਆਹ ਖੁੱਲ੍ਹਾ ਟਾਂਗਰੀ ਅਤੇ ਮਾਰਕੰਡੇ ਦਾ, ਇੱਥੇ Flood ਗੇਟ ਹੋਣੇ ਚਾਹੀਦੇ ਹਨ। ਕਾਫੀ ਸਾਲ ਹੋ ਗਏ ਕਹਿੰਦਿਆਂ ਨੂੰ, ਇੱਥੇ ਕੋਈ ਗੌਰ ਨਹੀਂ ਕਰ ਰਿਹਾ। ਆਏ ਸਾਲ ਪਾਣੀ ਆਉਂਦਾ ਇੱਥੇ, ਸਿਰਫ ਇਹ ਪਾਣੀ ਬੈਕ ਮਾਰਦਾ। ਇਸ ਟਾਈਮ ਟਾਂਗਰੀ 'ਚ ਸਾਡੇ ਤੋਂ 4-5 ਫੁੱਟ ਪਾਣੀ ਉੱਚਾ ਹੈਗਾ। ਜੇ ਕਿਸੇ ਬੰਨੇ ਬੰਨ੍ਹ ਟੁੱਟ ਗਿਆ ਸਾਡੇ ਪਿੰਡ ਵੱਲ ਤਾਂ ਸਾਡਾ ਪਿੰਡ ਡੁੱਬ ਸਕਦਾ ਹੈ। ਦੇਖੋ ਜੀ ਹਾਲਾਤ। ਸੋ ਸਰਕਾਰ ਨੂੰ ਇਹ ਵੀ ਬੇਨਤੀ ਕਰਦੇ ਹਾਂ ਵੀ ਇੱਥੇ Flood ਗੇਟ ਲਾਏ ਜਾਣ ਦੋ, ਤਾਂ ਕਿ ਜੋ ਭਾਰੀ ਜਿਹੜਾ ਨੁਕਸਾਨ ਹੁੰਦਾ ਹੈ ਉਹ ਪਿੰਡ ਦਾ ਉਹ ਬਚ ਸਕੇ।
ਮੰਤਰੀਆਂ ਨੂੰ ਵੀ ਉਦੋਂ ਹੀ ਯਾਦ ਆਉਂਦਾ ਜਦੋਂ ਹੜ੍ਹ ਆਉਂਦੇ ਹਨ। ਇਲੈਕਸ਼ਨ 'ਚ ਸਿਰਫ 1.5 ਸਾਲ ਰਹਿ ਗਿਆ, ਹੁਣ ਸਭ ਭੱਜੇ ਫਿਰਦੇ ਹਨ। ਕੋਈ ਕਿਸੇ ਦਾ ਕੰਮ ਨਹੀਂ ਆਉਂਦਾ। ਵੋਟਾਂ ਪਾਉਣ ਦਾ ਕੋਈ ਕਿਸੇ ਨੂੰ ਕੋਈ ਫਾਇਦਾ ਨਹੀਂ। ਹਾਲਾਤ ਤੁਸੀਂ ਵੇਖੋ। ਤੋਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰਿਓ। ਦੇਖੋ, ਪਾਣੀ ਹੀ ਪਾਣੀ ਹੋਇਆ ਪਿਆ ਹੈ। ਬੁੱਧਮੋਰ ਦੀ 1400 ਏਕੜ ਜ਼ਮੀਨ ਹੈ, ਸੋ ਸਾਰੀ ਖਤਮ ਹੋ ਚੁੱਕੀ ਹੈ। ਤੇ ਉੱਪਰ ਬੱਦਲ ਦੇ ਵੀ ਹਾਲਾਤ ਤੁਸੀਂ ਦੇਖੋ, ਬੱਦਲ ਵੀ ਕਿੰਨਾ ਬਣ ਰਿਹਾ, ਪਾਣੀ ਪਹਿਲਾਂ ਹੀ ਨਹੀਂ ਉਤਰ ਰਿਹਾ। SDM ਸਾਹਿਬ ਨੂੰ ਸਾਡੀ ਬੇਨਤੀ ਹੈ ਵੀ ਮੁਆਵਜ਼ਾ ਦਿੱਤਾ ਜਾਏ ਪਿੰਡ ਨੂੰ ਵੱਧ ਤੋਂ ਵੱਧ, ਜਿੰਨਾ ਹੋ ਸਕੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਧੰਨਵਾਦ ਤੁਹਾਡਾ।